ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨਸ, 6 ਦਿਨ ਦੇ ਵਿੱਚ 4 ਲੱਖ ਤੋਂ ਜ਼ਿਆਦਾ ਰੀਲਸ ਬਣ ਗਈਆਂ ਨੇ 410 ਗਾਣੇ ਤੇ, ਬਹੁਤ ਵੱਡਾ ਰਿਕਾਰਡ ਆ ਇਹ ਵੀ। ਤੁਹਾਨੂੰ ਤਾਂ ਪਤਾ ਹੈ ਦੋਸਤੋ, ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਨੇ, ਬਾਹਰ ਮੁਲਕਾਂ ਤੋਂ ਗੋਰੇ ਕਾਲੇ ਮੂਸਾ ਹਵੇਲੀ ਦੇ ਵਿੱਚ ਆਉਂਦੇ ਨੇ, ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਮਿਲਦੇ ਨੇ, ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਜਾਂਦੇ ਨੇ ਅਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਨੂੰ ਦੇਖ ਕੇ ਆਉਂਦੇ ਨੇ, ਸਿੱਧੂ ਮੂਸੇਵਾਲੇ ਦੀਆਂ ਟਰੈਕਟਰਾਂ ਗੱਡੀਆਂ ਨੂੰ ਦੇਖਦੇ ਨੇ। ਤੇ ਇੱਕ ਗੋਰਾ, ਜੀ ਹਾਂ ਦੋਸਤੋ, ਕੈਲਮ ਅਬਰੋਡ ਦੇ ਨਾਂ ਤੋਂ ਇੰਸਟਾਗ੍ਰਾਮ ਤੇ ਆਈਡੀ ਆ, ਜੋ ਕਿ ਵਰਲਡ ਟੂਰ ਤੇ ਆ। ਪਹਿਲਾਂ ਪਾਕਿਸਤਾਨ ਦੇ ਵਿੱਚ ਸੀ ਤੇ ਹੁਣ ਮੂਸਾ ਪਿੰਡ ਆਇਆ ਇੰਡੀਆ ਦੇ ਵਿੱਚ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਮਿਲਿਆ। ਇਹ ਤਸਵੀਰ ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਹੋਈ ਆ ਅਤੇ ਇਸ ਤਸਵੀਰ ਦੇ ਨਾਲ ਬਹੁਤ ਸੋਹਣੀ ਕੈਪਸ਼ਨ ਵੀ ਲਿਖੀ ਹੋਈ ਆ। ਲਿਖਿਆ, "Feel incredibly privileged to sit down with the father of late Sidhu Moosewala. Thanks for allowing me inside. Legends never die." ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਮੈਨੂੰ ਅੰਦਰ ਬੁਲਾਉਣ ਦੇ ਲਈ। ਬਾਕੀ ਤੁਸੀਂ ਇਹ ਟੀ-ਸ਼ਰਟ ਦੇਖ ਸਕਦੇ ਹੋ, ਟੀ-ਸ਼ਰਟ ਤੇ ਮੂਸੇਵਾਲਾ ਜੱਟ ਆ। ਇੱਥੇ ਸਿੱਧੂ ਮੂਸੇਵਾਲਾ ਰਾਜ ਕਰਦਾ ਹੈ ਲੋਕਾਂ ਦੇ ਦਿਲਾਂ ਤੇ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।